ਪੂਰੇ ਭਾਰਤ ਦੇ ਵਿੱਚ ਅੱਜ ਜੇ ਪੁਸ਼ਪਾ ਰਿਲੀਜ਼ ਹੁੰਦੀ ਆ, ਕੀ ਪੰਜਾਬ ਦੇ ਵਿੱਚ ਉਹਦਾ ਇੰਤਜ਼ਾਰ ਨਹੀਂ ਕੀਤਾ ਜਾਂਦਾ?
ਜੀ। ਹੂੰ।
ਅੱਜ ਜੇ ਆਰ ਆਰ ਆਈ ਸੀ, ਕੀ ਉਹਦਾ ਇੰਤਜ਼ਾਰ ਭਾਰਤ ਪੰਜਾਬ 'ਚ ਨਹੀਂ ਸੀ ਹੋ ਰਿਹਾ?
ਪੰਜਾਬ 'ਚ ਪੂਰਾ।
ਜੇ ਬਾਹੂਬਲੀ ਟੂ ਆਈ ਸੀ, ਕੀ ਪੰਜਾਬ ਦੇ ਥੀਏਟਰ ਫੁੱਲ ਨਹੀਂ ਹੋ ਗਏ?
ਹੂੰ। ਹੂੰ। ਫੁੱਲ ਹੋ ਗਏ ਸੀ।
ਹੋ ਗਏ ਨਾ।
ਹੂੰ।
ਜੇ ਉਹ PAN INDIA ਜਾ ਸਕਦੀ ਇੰਡਸਟਰੀ, ਪੰਜਾਬੀ ਇੰਡਸਟਰੀ ਕਿਉਂ ਨਹੀਂ ਜਾ ਸਕਦੀ?
ਹੂੰ।
ਮਤਲਬ ਸਾਡਾ ਦੁੱਖ ਇਹ ਹੈ ਕਿ ਜੇ ਅਸੀਂ ਕਿਉਂ ਨਹੀਂ ਜਾ ਰਹੇ, ਸਾਡਾ ਕਾਰਨ ਇਹ ਹੈ ਕਿ ਤੁਸੀਂ ਦੇਖੋ ਕਿ ਅਸੀਂ ਇੱਕ ਇੱਕ ਵਰਗ ਤੋਂ ਬਾਹਰ ਨਹੀਂ ਨਿਕਲ ਰਹੇ।
ਹੂੰ। ਹੂੰ। ਨਿਕਲ ਨਹੀਂ ਰਹੇ।
ਮਤਲਬ ਜੱਟ ਦਾ ਕਬਜ਼ਾ, ਜੱਟ ਦੀ ਜ਼ਮੀਨ, ਜੱਟ ਦਾ ਇਹ, ਜੱਟ ਦਾ ਉਹ।
ਹੂੰ। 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 ਜੀ।
ਜੇ ਅਸੀਂ ਇਸ ਫਿਲਮ ਨੂੰ, ਕੋਈ ਬਣੀ ਹੋਈ ਇਹ ਫਿਲਮ ਅਸੀਂ PAN INDIA ਲੈ ਕੇ ਜਾਣੀ ਹੋਏ, ਸਾਊਥ ਨੂੰ ਜੱਟ ਦੀ ਜ਼ਮੀਨ ਦੇ ਨਾਲ ਕੀ ਲੈਣਾ ਦੇਣਾ?
ਜੀ।
ਮਤਲਬ ਜੇ ਅਸੀਂ PAN INDIA ਜਾਣਾ ਤੇ ਸਾਡਾ ਥਾਟ ਵੀ ਬਿਗ ਹੋਣਾ ਚਾਹੀਦਾ ਵੀ ਜਿਹੜਾ ਪੂਰਾ ਇੰਡੀਆ ਨੂੰ ਐਕਸੈਪਟ ਕਰੇ।
ਹੂੰ। ਹੂੰ।
ਮਤਲਬ ਅਸੀਂ ਇੱਕ ਵਰਗ ਤੋਂ ਹੀ ਨਹੀਂ ਬਾਹਰ ਨਿਕਲ ਰਹੇ। ਮੈਂ ਇਹ ਨਹੀਂ ਕਹਿੰਦਾ ਖੇਤੀ ਪ੍ਰਧਾਨ ਸੂਬਾ ਸਾਡਾ, ਖੇਤੀ ਕਰਨ ਵਾਲੇ ਸੱਤਰ ਪਰਸੈਂਟ ਲੋਕ ਹੋਣਗੇ, ਸੱਠ ਪਰਸੈਂਟ ਲੋਕ ਹੋਣਗੇ, ਪਰ ਪੰਜਾਬ ਦੇ ਵਿੱਚ ਤੀਹ, ਪੈਂਤੀ, ਚਾਲੀ ਪਰਸੈਂਟ ਹੋਰ ਲੋਕ ਵੀ ਵੱਸਦੇ ਆ।
ਜੀ। ਹੂੰ। ਹੂੰ।
ਕੀ ਅਸੀਂ ਉਹਨਾਂ ਲਈ ਕਦੀ ਕੋਈ ਗਾਣਾ ਕੱਢਿਆ? ਕੀ ਅਸੀਂ ਉਹਨਾਂ ਲਈ ਕੋਈ ਫਿਲਮ ਕੱਢੀ?
ਅੱਛਾ, ਹੁਣ ਤੁਸੀਂ ਹੂੰ, ਹੂੰ।
ਤੇ ਜੇ ਅਸੀਂ ਨਹੀਂ ਕੱਢੀ ਤੇ ਸਾਨੂੰ ਆਪਣਾ ਥਾਟ ਪ੍ਰੋਸੈਸ ਮੂਵੀ ਇੰਡਸਟਰੀ ਨੂੰ, ਗੀਤਕਾਰਾਂ ਨੂੰ, ਗਾਇਕਾਂ ਨੂੰ ਇਹਨੂੰ ਵੱਡਾ ਕਰਨਾ ਪਏਗਾ।
ਜੀ।